ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਮੋਰਿੰਡਾ ਵਿਖੇ, ਅੱਜ ਅਸੀਂ ਆਪਣੇ ਮੋਰਿੰਡਾ ਸ਼ਹਿਰ 'ਚ ਪੰਜ ਵਾਰਡ ਜਿਹੜੇ ਉਹਨਾਂ 'ਚ ਆਪਣੇ ਜਿਹੜੇ ਵਾਰਡ ਇੰਚਾਰਜ ਲਗਾ ਰਹੇ ਹਾਂ। ਪਹਿਲਾਂ ਵੀ ਤੁਸੀਂ ਦੇਖਿਆ ਕਿ ਇੱਕ ਬਹੁਤ ਇਨਕਲਾਬੀ ਕੰਮ ਜਿਹੜਾ ਹੈਗਾ ਮੋਰਿੰਡੇ 'ਚ ਹੋਇਆ, ਚਾਹੇ ਉਹ ਸੜਕਾਂ ਦਾ ਹੋਵੇ, ਚਾਹੇ ਗਲੀਆਂ ਦਾ, ਚਾਹੇ ਸੀਵਰੇਜ ਦਾ, ਚਾਹੇ ਨਵੇਂ ਕੁਛ ਦਫ਼ਤਰ ਜਿਹੜੇ ਬਣੇ ਨੇ। ਤੇ ਕੰਮ ਦੀ ਰਫ਼ਤਾਰ ਹੋਰ ਤੇਜ਼ ਕਰਨ ਲਈ ਅਸੀਂ ਆਪਣੇ ਕੁਛ ਵਾਰਡ ਜਿਹੜੇ ਪੰਜ ਵਾਰਡਾਂ ਦੀ ਅੱਜ ਜ਼ਿੰਮੇਵਾਰੀ ਜਿਹੜੀ ਹੈ ਉਹ ਦੇ ਰਹੇ ਹਾਂ, ਜਿਨ੍ਹਾਂ 'ਚ ਕਿ ਵਾਰਡ ਨੰਬਰ ਇੱਕ ਤੋਂ ਸਾਡੇ ਮਨਜੀਤ ਕੌਰ ਜੀ ਤੇ ਵਾਰਡ ਨੰਬਰ ਦੋ ਤੋਂ ਸਾਡੇ ਨਿਰਮਲਪ੍ਰੀਤ ਸਿੰਘ ਜੀ ਮਿਹਰਬਾਨ ਤੇ ਵਾਰਡ ਨੰਬਰ ਤਿੰਨ ਤੋਂ ਸਾਡੇ ਛੋਟੀ ਭੈਣ ਹਰਪ੍ਰੀਤ ਕੌਰ ਤੇ ਵਾਰਡ ਨੰਬਰ ਬਾਰਾਂ ਤੋਂ ਸਾਡੇ ਸੁਖਦੀਪ ਸਿੰਘ ਜੀ ਔਰ ਵਾਰਡ ਨੰਬਰ ਚੌਦਾਂ ਤੋਂ ਸਾਡੇ ਨਵਦੀਪ ਸਿੰਘ ਜੀ ਟੋਨੀ। ਸੋ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਇਹਨਾਂ ਵਾਰਡਾਂ ਦੀ, ਤਾਂ ਕਿ ਇਹਨਾਂ ਵਾਰਡਾਂ ਦੇ ਬਾਕੀ ਵੀ ਅਸੀਂ ਅਨਾਉਂਸ ਕਰਾਂਗੇ, ਪਰ ਫਿਲਹਾਲ ਇਹ ਪੰਜ ਵਾਰਡਾਂ ਦੇ ਜਿਹੜੇ ਕੰਮਕਾਰ ਨੇ ਇਹਨਾਂ ਦੀ ਦੇਖ ਰੇਖ 'ਚ, ਆਓ ਜੀ ਪ੍ਰਧਾਨ ਜੀ ਆਓ, ਇਹਨਾਂ ਦੀ ਦੇਖ ਰੇਖ 'ਚ ਜਿਹੜਾ ਹੈ ਕੰਮ ਹੋਣਗੇ। ਕੋਈ ਵੀ ਉਸ ਵਾਰਡ ਦੀ ਸਮੱਸਿਆ ਹੈ, ਉਸ ਵਾਰਡ ਦੇ ਜਿੰਨੇ ਸਾਡੇ ਬਸ਼ਿੰਦੇ ਨੇ, ਜਿੰਨੇ ਸਾਡੇ ਵੋਟਰਸ ਨੇ, ਉਹ ਇਹਨਾਂ ਕੋਲ ਆ ਕੇ ਆਪਣੀ ਸਮੱਸਿਆ ਦੱਸ ਸਕਦੇ ਔਰ ਇਹਨਾਂ ਨੂੰ ਇਹ ਇਹ ਹਦਾਇਤਾਂ ਕਿ ਇਹ ਉਹਨਾਂ ਉਸ ਵਾਰਡ ਦੀ ਜਿਹੜੀ ਸਮੱਸਿਆ ਦੇਖ ਕੇ ਉਹਦਾ ਜੋ ਹੱਲ ਹੈ, ਸੰਬੰਧਿਤ ਅਫੀਸਰ ਸਾਹਿਬਾਨ ਉਹਨਾਂ ਨੂੰ ਵੀ ਇੰਸਟਰਕਸ਼ਨਾਂ ਦੇ ਦਿੱਤੀਆਂ ਗਈਆਂ ਕਿ ਕੋਈ ਵੀ ਉਸ ਵਾਰਡ ਦਾ ਕੰਮ ਰਹਿੰਦਾ ਹੈ ਤਾਂ ਉਹ ਪੂਰਾ ਕਰਨਗੇ, ਤਾਂ ਕਿ ਸ਼ਹਿਰ ਦੀ ਜਿਹੜੀ ਤਰੱਕੀ ਹੈ ਉਹਨੂੰ ਇੱਕ ਹੋਰ ਵੱਡੀ ਜਿਹੜੀ ਰਫ਼ਤਾਰ ਮਿਲੇ। ਸੋ ਮੈਂ ਆਸ ਕਰਦਾ ਵੀ ਸਾਡੇ ਜਿੰਨੇ ਵੀ ਜ਼ਿੰਮੇਵਾਰੀ ਜਿਨ੍ਹਾਂ ਨੂੰ ਦਿੱਤੀ ਹੈ ਉਹ ਬੜੀ ਇਮਾਨਦਾਰੀ ਨਾਲ, ਤਨਦੇਹੀ ਨਾਲ ਜਿਹੜੇ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ ਔਰ ਸ਼ਹਿਰ ਨੂੰ ਜਿਹੜਾ ਇੱਕ ਹੋਰ ਵਧੀਆ ਬਣਾਉਣ ਦੀ। ਪਹਿਲਾਂ ਵੀ ਆਪਾਂ ਤੁਸੀਂ ਦੇਖਿਆ ਕਿ ਪੌਣੇ ਚਾਰ ਸਾਲ ਦੇ ਅੰਦਰ ਸਮੱਸਿਆ ਦਾ ਸਮੱਸਿਆਵਾਂ ਦਾ ਸ਼ਹਿਰ ਸੀਗਾ ਮੋਰਿੰਡਾ, ਲੇਕਿਨ ਪੌਣੇ ਚਾਰ ਸਾਲ ਦੇ ਅੰਦਰ ਮੋਰਿੰਡੇ ਦੀਆਂ ਜਿੰਨੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਅੰਡਰਬ੍ਰਿਜ ਸ਼ੁਰੂ ਕਰਨ ਦੀ ਗੱਲ ਹੋਵੇ, ਚਾਹੇ ਸੀਵਰੇਜ ਸਿਸਟਮ ਜਿਹੜਾ ਪਹਿਲਾਂ ਪੰਜਾਹ ਪਰਸੈਂਟ ਬਣਿਆ ਹੋਇਆ ਸੀ ਉਹਨੂੰ ਸੌ ਪਰਸੈਂਟ ਹੁਣ ਸੌ ਪਰਸੈਂਟ ਸੀਵਰੇਜ ਪਾ ਦਿੱਤਾ ਗਿਆ, ਚਾਹੇ ਹਸਪੀਟਲ ਦੀ ਨਵੀਨੀਕਰਨ ਦੀ ਗੱਲ ਹੋਵੇ, ਚਾਹੇ ਫਾਇਰ ਬ੍ਰਿਗੇਡ ਆਫਿਸ ਬਣਿਆ ਨਵਾਂ, ਕਮਿਊਨਿਟੀ ਸੈਂਟਰ ਬਣਿਆ, ਪਸ਼ੂ ਹਸਪਤਾਲ ਬਣਿਆ, ਪਟਵਾਰਖਾਨਾ ਬਣਿਆ, ਕੈਮਰੇ ਲੱਗੇ ਨੇ, ਸੜਕਾਂ ਦਾ ਜਾਲ ਜਿਹੜਾ ਵਿਛਿਆ, ਖੇਡ ਮੈਦਾਨ ਇੱਕ ਹੈਂਡਬਾਲ ਦਾ ਇੱਕ ਇੰਟਰਨੈਸ਼ਨਲ ਲੈਵਲ ਦਾ ਅਸੀਂ ਸਟੇਡੀਅਮ ਬਣਾਇਆ। ਉੱਥੇ ਹੁਣੇ ਤੁਸੀਂ ਦੇਖਿਆ ਕਿ ਇੱਕ ਨੈਸ਼ਨਲ ਲੈਵਲ ਦਾ ਅਸੀਂ ਟੂਰਨਾਮੈਂਟ ਵੀ ਕਰਾਇਆ। ਸੋ ਬਹੁਤ ਸਾਰੇ ਹੋਰ ਕੰਮ ਹੈ ਜਿਹੜੇ ਮੋਰਿੰਡੇ 'ਚ ਹੋਏ ਹੈ ਔਰ ਬਸ਼ਿੰਦੇ ਸਾਡੇ ਮੋਰਿੰਡੇ ਵਾਸੀ ਬੜੇ ਖੁਸ਼ ਨੇ। ਗਲੀਆਂ ਕਈ ਜਗ੍ਹਾ ਸੀਵਰੇਜ ਪਾਇਆ, ਪੱਚੀ ਕਰੋੜ ਦਾ ਕੰਮ ਜਿਹੜਾ ਬਿਜਲੀ ਦੇ ਜਿਹੜੇ ਤਾਰਾਂ ਉੱਤੇ ਚੱਕਣਾ, ਨਵੇਂ ਆਪਣੇ ਟਰਾਂਸਫਾਰਮਰ ਲਗਾਏ ਗਏ ਨੇ। ਸੋ ਹਰ ਪਾਸੇ ਜਿਹੜਾ ਹੈਗਾ ਇੱਕ ਤਰੱਕੀ ਮੋਰਿੰਡੇ 'ਚ ਆਈ ਹੈ ਔਰ ਸਕੂਲ ਆਫ ਐਮੀਨੈਂਸ ਬਣਿਆ ਇੱਕ ਸਾਡੇ ਮੋਰਿੰਡੇ ਦਾ। ਸੋ ਚਾਹੇ ਸਿਹਤ ਦੀ ਗੱਲ ਹੋਵੇ, ਚਾਹੇ ਸਿੱਖਿਆ ਦੀ ਗੱਲ ਹੋਵੇ, ਚਾਹੇ ਲੋਕਾਂ ਨੂੰ ਬਿਜਲੀ, ਵਧੀਆ ਬਿਜਲੀ ਦੇਣ ਦੀ ਗੱਲ ਹੋਵੇ, ਨੱਬੇ ਪਰਸੈਂਟ ਲੋਕਾਂ ਦੇ ਜ਼ੀਰੋ ਬਿੱਲ ਆ ਰਹੇ, ਤੇ ਹੋਰ ਜਿਹੜਾ ਸ਼ਹਿਰ ਦਾ ਸਾਫ ਸਫਾਈ, ਸਾਰਾ ਕੁਝ ਜਿਹੜਾ ਇਸ ਪੌਣੇ ਚਾਰ ਸਾਲ ਦੇ ਅੰਦਰ ਹੋਇਆ। ਔਰ ਇਹ ਟੀਮ ਇਸੇ ਲਈ ਲਗਾਈ ਗਈ ਹੈ ਕਿ ਅਗਰ ਕੋਈ ਹੋਰ ਕੰਮਕਾਰ ਵਾਰਡਾਂ 'ਚ ਰਹਿ ਗਿਆ ਤਾਂ ਉਹ ਉਹਨੂੰ ਜਿਹੜਾ ਹੈਗਾ ਇੱਕ ਤੇਜ਼ ਰਫ਼ਤਾਰ ਨਾਲ ਕੀਤੇ ਜਾਣ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਸ ਸ਼ਹਿਰ ਨੂੰ ਅਸੀਂ ਹੋਰ ਇਹਦੇ ਸੁੰਦਰੀਕਰਨ ਵੱਲ ਨੂੰ ਵਧੀਏ, ਇਹਨੂੰ ਇੱਕ ਵਧੀਆ ਸ਼ਹਿਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੋ ਇੱਥੇ ਪਹੁੰਚੇ ਨੇ ਔਰ ਮੈਂ ਆਸ ਕਰਦਾ ਆਪਣੇ ਟੀਮ ਤੋਂ ਔਰ ਮੈਂ ਮੋਰਿੰਡਾ ਨਿਵਾਸੀਆਂ ਨੂੰ ਇਹ ਮੈਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਤੁਹਾਨੂੰ ਇੱਕ ਵਧੀਆ ਸ਼ਹਿਰ ਇਹ ਬਣਾ ਕੇ ਦੇਵਾਂਗੇ, ਕਿਉਂਕਿ ਜਦ ਸਾਨੂੰ ਦੋ ਹਜ਼ਾਰ ਬਾਈ ਚ ਮਿਲਿਆ ਸੀ ਉਦੋਂ ਤਾਂ ਲੁਧਿਆਣਾ ਰੋਡ ਤੇ ਵੀ ਟੋਏ ਪਏ ਹੋਏ ਸੀ, ਲੇਕਿਨ ਅੱਜ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੀ ਨੁਹਾਰ ਬਦਲੀ ਹੈ ਔਰ ਇਹਨੂੰ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ।